ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਵਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕੋ ਹੀ ਸੂਈ ਆ, ਦੋ ਸੂਈਆਂ ਤੇ ਦੋ ਗੱਭਣਾਂ ਵਾ।
ਬਾਕੀ ਵੇਖੀਏ ਜੀ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਕਰੀ ਤੇ ਫੋਨ ਨੰਬਰ ਬੋਲ ਦਿਓ ਕਰੀ।
9816965752।
ਠੀਕ ਆ।
ਹਾਂਜੀ,
ਤੇ ਅੱਜ ਚ ਮੱਝਾਂ ਹੀ ਆ ਸਾਰੀਆਂ ਨਾ?
ਮੱਝਾਂ ਤੁਹਾਡੇ ਸਾਨੂੰ ਦੋ ਲਾਤੀਆਂ ਗੱਡੀ ਦੇ ਵਿੱਚ।
ਆ ਦੋ ਹੁਣੇ ਲੱਤੀਆਂ ਵਾ ਤੇ ਚਾਰ ਰਹਿ ਗਈਆਂ ਵਾ।
ਆਹੋ, ਹਾਂਜੀ,
ਤੇ ਕਿੰਨਾ ਕੁ ਚਿਰ ਹੋਇਆ ਜੀ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਭਾਜੀ 8-10 ਦਿਨ ਹੋ ਗਏ ਜਾਂ ਕੱਟੀ ਮਗਰ।
ਆ ਮਗਰ ਕੱਟੀ ਜੇ।
ਹਾਂ,
ਤੇ ਕਿੰਨਾ ਦੁੱਧ ਤਿਆਰ ਜੇ ਬਿਲਕੁਲ ਇਹਦੇ?
ਦੁੱਧ ਕੋਈ 6 ਕਿਲੋ ਤੋਂ ਬਾਹਰ ਹੀ ਹੋਊਗਾ, ਆਪਾਂ ਜਿਹੜਾ ਕਹਿਣਾ ਗਰੰਟੀ ਵਾਲਾ।
ਅੱਛਾ, ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂ, ਜ਼ਿਆਦਾ ਨਹੀਂ ਭਾਜੀ, ਗਰਮੀ ਦੇ ਹਿਸਾਬ ਨਾਲ 7-8 ਕਿਲੋ ਤੋਂ 8 ਕਿਲੋ ਕਰੀ ਜਾਊਗੀ।
ਆ ਚਲੋ ਇੰਨਾ ਕੁ, ਬਾਕੀ ਇਹ ਹੈ ਕਿ ਹੈਗੀ ਲਿੱਸੀ ਆ, ਸਾਂਭੀ ਘੱਟ ਆ ਕਿਸੇ ਨੇ
ਹਾਂ, ਇੱਕ ਨਾ ਕਿਸੇ ਸੰਗਲ ਪਾ ਛੱਡਿਆ ਜੀ, ਰੱਸੀ ਪਾ ਛੱਡੀ ਆ ਮਾੜਾ ਨਾ, ਆ ਮਾੜਾ ਉਦਾਂ ਹੀ ਮੁੱਕ ਹੋਇਆ ਜਾਂ ਮਾੜਾ।
ਆ, ਜਿਹੜਾ ਕਈ ਵਾਰੀ ਹੋ ਜਾਂਦਾ ਹੈ।
ਆਹੋ, ਉਹ ਰੱਸੀ ਬੜੀ ਟਾਇਟ ਕਰਕੇ ਪਾਈ, ਦੱਸਿਆ ਚੰਗਾ ਨਾ ਵੀਰ ਜੀ।
ਹਾਂਜੀ ਹਾਂਜੀ, ਆ ਬਾਅਦ ਚ ਕੋਈ ਆਵੇ ਵੇਖੇ ਤੇ ਪਹਿਲਾਂ ਹੀ ਸਾਰੀਆਂ ਚੀਜ਼ਾਂ ਦੱਸਣੀਆਂ ਚਾਹੀਦੀਆਂ।
ਠੀਕ ਹੈ ਗੱਲਾਂ। ਆਹੋ, ਉਹ ਸੰਗਲ ਰੱਸੀ ਪੀਚੀ ਬੜੀ ਮੈਂ ਵੱਢੀ ਜੀ।
ਕਈ ਵੀਰ ਘਰਾਂ ਵਾਲੇ ਚੀਜ਼ਾਂ ਵੇਖਦੇ ਨਹੀਂ ਆ, ਫਿਰ ਜ਼ਖਮ ਹੋ ਜਾਂਦੇ ਆ।
ਹਾਂ, ਆਹੋ, ਇੱਦਾਂ ਜ਼ਖਮ ਨਹੀਂ ਹੋਇਆ ਤਾਂ ਛਿੱਕਣ ਆ ਗਿਆ ਤਾਂ ਮੈਂ ਕਿਹਾ ਇਹਨਾਂ ਰੱਸੀ ਬੜੀ ਪੀਚੀ ਇੱਥੋਂ ਪਾ ਕੇ ਨਾ ਬੜੀ ਕੱਸੀ ਸੀ।
ਲੈ ਜਾ। ਹਾਂਜੀ ਹਾਂਜੀ,
ਆਹ ਕੱਟੀ ਜੀ।
ਲੈ ਜਾ। ਸਾਂਭ ਜਿਹੜੀ ਇਹਦੀ ਬਿਲਕੁਲ ਘੱਟ ਹੋਈ ਆ ਤੇ ਆ ਮਗਰ ਕੱਟੀ।
ਚਵਾ ਭਾਜੀ ਇੱਕ ਨੰਬਰ ਦਾ ਲੱਗਾ ਇਹਨੂੰ,
ਬਾਕੀ ਇਹ ਆ ਕਿ ਜੇ ਕੋਈ ਵੀਰ ਸਾਂਭਣ ਵਾਲਾ ਕੋਈ ਲੈ ਜਾਊਗਾ।
ਚੋਣ ਬੜੀ ਫਿਰ ਐ ਚਵਾ ਥਣ ਵੇਖੋ, ਗਾੜੀ ਮਾਰੋ ਮੜਿਆ ਆ ਤੁਹਾਡੇ ਸਾਹਮਣੇ।
ਤੇ
ਹੁਣ ਪਸਮੀ ਵੀਰ ਨੇ ਬੱਚਾ ਲਾਇਆ ਸੀ, ਮੱਝਾਂ ਲਈਆਂ ਵਾ, ਉਹ ਵੀ ਜਿਹੜਾ ਸੌਦਾ ਕਰਨ ਫਿਰ ਤੁਹਾਨੂੰ ਪੈਸਿਆਂ ਦਾ ਅਗਲੇ ਹਿਸਾਬ ਕਿਤਾਬ ਨਾਲ ਦੋ ਦੋ ਲੈ ਲਈਆਂ ਉਹਨੇ।
ਹਾਂਜੀ ਹਾਂਜੀ, ਆ ਦੋ ਲੈ ਲਈਆਂ ਉਹਨਾਂ ਨੇ ਅੱਗੇ ਤੇ।
ਹਾਂ,
ਚਲੋ, ਤੇ ਇਹਦਾ ਮੁੱਲ ਫਿਰ?
ਇਹ ਭਾਈ ਦੇ ਦਾਂ 51 ਦੀ।
52,000 ਦੀ।
ਹਾਂਜੀ, ਪੂਰੇ 50 ਦੀ ਭਾਈ ਦੇਵਾਂਗੇ, ਪਹਿਲਾ ਸੂਆ ਜੀ।
ਛੋਟ ਛਾਟ ਕਰਨੀ ਵਿੱਚੋਂ? ਅੱਛਾ, 50,000 ਦੀ ਦੇ ਦੇ। ਠੀਕ ਆ।
ਬਾਕੀ ਚਵਾ ਕੋਈ ਗਲਤ ਹੋਵੇ ਕੋਈ ਜਿਹੜੀ ਉਹ ਮਾੜਾ ਮਾੜਾ ਜਿਹਾ ਸੰਗਲ ਦਾ ਲੱਗਾ ਉਹ ਦੱਸਿਆ ਆਪਾਂ ਨੂੰ।
ਸੂਆ ਤੇ ਚਲੋ ਬਾਕੀ ਸੂਏ ਦਾ ਕੋਈ ਵੀਰ ਆਪੇ ਅੰਦਾਜ਼ਾ ਲਾ ਲੇ।
ਹਰੋ ਹਰ।
ਇਹ ਆ ਕਿ ਸਾਂਭੀ ਸੁੰਭੀ ਘੱਟ ਆ, ਕੋਈ ਜਿਹੜਾ ਸਾਂਭੂਗਾ ਚਲੋ ਸਾਰੀਆਂ ਗਰਮੀਆਂ ਦੁੱਧ ਇਹਨੇ ਚਵਾਈ ਜਾਣਾ ਵਾ ਤੇ ਰਾਜੀ ਵੀ ਹੋ ਗਈ ਤੇ ਫੇਰ ਉੱਥੇ ਕਿ ਹੋ ਜਾਣੀ ਆ।
ਹਾਂ ਹਾਂਜੀ,
ਤੇ ਆਹ ਕਿੰਨਾ ਕੁ ਟਾਈਮ ਖੜਦੀ ਜੇ ਵੀਰ ਜੀ?
ਇਹਨੇ ਭਾਈ 15 ਤੋਂ 20 ਦਿਨ ਲੈਣੇ ਆ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂ, ਇਹ ਭਾਈ ਘਰ ਵਾਲੇ ਚਲੋ ਆਂਦੇ ਆਂਦੇ ਅਸੀਂ 15-14 ਕਿਲੋ ਚੋਂਦੇ ਰਹੇ ਆ, ਮੈਂ ਨਾ ਚਲੋ 13-12 ਦਿਨਾਂ ਕੋਲ ਕੱਢੀ ਜੂ ਆਰਾਮ ਨਾਲ ਹੀ, ਘਰ ਵਾਲੇ ਤੋਂ ਵਾਧਾ ਦੇ ਦਾ।
ਅੱਛਾ, ਤੋਰੋ ਫਿਰ ਇਹਨਾਂ ਵੀ ਇੱਕ।
ਹਰੋ ਹਰੋ ਹਰੋ।
ਵੱਡੀ ਮੱਝ ਭਾਜੀ।
ਦੇਣੇ ਨੇ ਥੋੜੀ ਕਰਨੀ, ਉਤਰ ਇਹ ਹੈ ਕਿ ਭਾਰੇ ਪੱਲੇ ਦੀ ਆ।
ਹਾਂ ਭਾਈ, ਸਾਰੀ ਗਰਮੀਆਂ ਨੇ ਦੁੱਧ ਟੱਕੇ ਲਾਈ ਜਾਣੇ ਆ, ਢਿੱਲਾ ਢੁੱਲਾ ਸਭ ਨੇ ਭਰਨੀਆਂ ਵੇਲੋ ਯਾਰ।
ਹਾਂਜੀ ਹਾਂਜੀ।
ਸਾਰਾ ਬਹਾਨਾ ਵੇਲੋ, ਸਾਰਾ ਭਰਨਾ ਇਹਨੇ।
ਹਾਂ, ਦੇਖ ਸਕਦੇ ਥਣ ਵੀ ਚੰਗਾ ਜਿਹੜਾ ਇਹਦੇ ਕੋਲ।
ਹਾਂ ਹਾਂਜੀ,
ਲੈ ਆਓ।
ਆਇਆ
ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਇਹ ਹੈ ਕਿ ਜੇ ਤਿਆਰ ਹੋਣੀ ਆ ਇਹ।
ਪਰਾਂ ਪਰਾਂ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹ ਭਾਈ ਦੇ ਦਾਂਗੇ ਆਪਾਂ 62 ਦੀ।
62,000 ਦੀ।
ਹਾਂ ਭਾਈ, ਚਮੜੀ ਦੀ ਵੇਖੋ, ਦੇਖੋ ਆਹੋ, ਥੋੜੀ ਪਤਲੀ ਚਮੜੀ ਜੀ ਵੇਲੋ।
ਵਿੱਚੋਂ ਕਰਨਾ ਮੰਗ? ਠੀਕ ਆ।
ਆ ਵੇਲੋ, ਘਰ ਵਾਲੇ ਤੇ 15 16 ਕਿਲੋ ਆਂਦੇ, ਚਲੋ 12 13 ਕਿਲੋ ਗਾਰੰਟੀ ਦੇਵਾਂਗੇ।
ਕਿੰਨਾ ਕਿੰਨਾ ਕਰਨਾ ਇਹਦਾ ਫਿਰ ਮਾਨ?
ਤੁਸੀਂ ਮਾਨ ਕਰਾ ਦਿਓ ਜੋ ਕਰਾਉਣਾ।
60 ਦੀ ਦੇ ਦਈਏ ਪੂਰੇ ਦੀ।
ਦੋ ਭਾਈ ਹੋਰ ਛੱਡ ਦਾਂਗੇ।
ਠੀਕ ਆ।
ਹਾਂਜੀ ਹਾਂ ਹਾਂ, ਪਰ ਮੱਝ ਭਾਈ ਸਾਰੀ ਗਰਮੀ ਡੱਕੇ ਲਾਈ ਜਾਊਗੀ।
ਠੀਕ ਆ, ਤੇ 58,000 ਦੀ ਦੇ ਦਿਓ ਫਿਰ। ਤੇ ਹੁਣ ਬੂਰੀ ਮੱਝ ਆ, ਇਹ ਬੱਚੇ ਤੋਂ ਬਿਨਾਂ ਹੀ ਆ।
ਇੱਕ ਆ ਬੂਰੀ ਇਹ ਬੱਚੇ ਤੋਂ ਬਿਨਾਂ ਜੀ।
ਇਹਦੇ ਕੋਲ ਕਿੰਨਾ ਦੁੱਧ?
ਦੁੱਧ 6 ਕਿਲੋ ਜਰਕੋ ਆਇਆ ਲੀਟਰ ਮਾਰ ਕੇ।
6 ਕਿਲੋ ਦੁੱਧ ਆ।
ਇਹ ਥਾਪੀ ਦੇ ਭਾਈ ਮਿਲਦੀ ਦੋਵੇਂ ਟਾਈਮ ਪਹਾੜੇ ਦੀ। ਹਾਂ
ਠੀਕ ਆ। ਬਾਕੀ ਹੈਗੀ ਪੂਰੀ ਝੋਟੀ ਆ।
ਹਾਂਜੀ,
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਇਹ ਦੇ ਦਾਂਗੇ 45 ਦੀ।
45,000 ਦੀ।
ਹਾਂ, ਮੌਕੇ ਤੇ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਚਲੋ ਬਾਕੀ ਛੋਟ ਛਾਟ ਕਰ ਦੇਣ। ਠੀਕ ਹੈ ਜੀ।
ਹਾਂਜੀ
ਤੇ ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਹੁਣ ਇੱਕ ਆ ਵੀ ਗੱਭਣ ਜੇ ਮੱਝ,
ਹਾਂਜੀ, ਇਹ 8 ਮਹੀਨੇ ਭਾਈ ਚੈੱਕ ਪਾ ਜੇ।
ਇਹ 8 ਮਹੀਨੇ ਦੀ ਚੈੱਕ ਪਾਸ ਆ।
ਹਾਂ, ਇਹ ਭਾਜੀ ਜਿਹਨਾਂ ਕੋਲ ਲਈ ਘਰ ਆਂਦੇ ਰਾਜੀ ਨਹੀਂ ਹੁੰਦੀ ਇਹ।
ਅੱਛਾ
ਬੋਰੀਆਂ 10 ਪਾ ਦੋ ਵੰਡਦੀਆਂ, ਦੁੱਧ 14 ਕਿਲੋ ਦਿੰਦੀ ਏ।
ਅੱਛਾ, ਤੋਰੋ ਫਿਰ ਇਹਨਾਂ ਇੱਕ ਵਾਰੀ।
ਹਾਂ,
ਇਹ 8 ਮਹੀਨੇ ਦੀ ਗੱਭਣ ਆ ਵੀਰ ਜੀ?
ਅੱਠਾਂ ਦੀ ਭਾਈ, ਅੱਠਾਂ ਤੋਂ ਘੱਟ ਹੀ ਆਂਦੇ, ਪਰ ਆਪਾਂ ਅੱਠਾਂ ਦੀ ਕਰਕੇ ਦਵਾਂਗੇ। ਦੋ ਚਾਰ ਦਿਨ ਵੱਧ ਘੱਟ ਖੜ ਸਕਦੀ, ਤੈਨੂੰ ਪਤਾ।
ਅੱਛਾ, ਠੀਕ ਆ।
ਪਰ ਦੁੱਧ ਦੀ ਗਰੰਟੀ ਇਹਦੀ ਘਰ ਵਾਲੇ ਨੇ 14 ਕਿਲੋ ਦੀ।
ਠੀਕ ਆ।
ਹਾਂ
14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਸੱਜਰ ਚਵਾ ਦਿੰਦੀ ਹੈ।
ਹਾਂ, ਪਰ ਰਾਜੀ ਨਹੀਂ ਹੁੰਦੀ ਇਹ।
ਬਾਕੀ ਆ ਹਵਾਨਾ ਗਾਂ ਨੂੰ ਵੀ ਚੰਗਾ ਵਾ।
ਤੇ ਝਾਲਰ ਚੰਗੀ ਆ ਜਿਹੜੀ ਇਹਦੇ ਕੋਲ ਥੱਲੇ, ਚੰਗੀ ਭਰਨੀ ਜਿੱਦਣ ਇਹ ਤਿਆਰ ਹੋਈ, ਜਿਹੜਾ ਕੋਈ ਵੀਰ ਸਾਂਭਣ ਵਾਲਾ ਕੋਈ ਲੈ ਜਾਊਗਾ।
ਹਵਾਨਾ ਪਿੱਛੇ ਨੂੰ ਵੇਖੋ ਕਿੰਨਾ ਜੀ।
ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹ ਦੇ ਦਾਂਗੇ ਭਾਈ 46,000 ਦੀ, ਹਾਂ ਨਾ।
46,000 ਦੀ।
ਹਾਂ, ਦੱਸਾਂ ਕਿਉਂ ਮੁੱਲ ਦਾ ਘੱਟ ਕੀਤਾ ਜੀ?
ਵਿੱਚੋਂ ਛੋਟ ਛਾਟ ਕਰ ਦੋਗੇ ਕਿ? ਹਾਂਜੀ, ਅੱਛਾ ਠੀਕ ਆ।
ਡੰਗਰ ਜ਼ਿਆਦੇ ਹੋ ਗਏ ਤੁਹਾਨੂੰ ਪਤਾ ਭਾਈ, ਮੇਰੇ ਘਰ ਵਾਲੀਆਂ ਗਈਆਂ ਦੋ ਬਾਹਰ ਵਧੀਆ ਵਾ, ਡੰਗਰਾਂ ਜ਼ਿਆਦਾ ਕਰਕੇ ਅਸੀਂ ਮੁੱਲ ਥੋੜਾ ਥੋੜਾ ਟਾਈਮ ਕਰਨੀ ਤੇ ਫਿਰ 2-4 ਦਿਨ ਸਾਂਭਣ ਨੂੰ 10 ਮਹੀਨਾ ਤੋਂ ਸਾਂਭ ਲੈਂਦੇ।
ਇਹ ਆ ਕਿ ਕੋਈ ਫੋਨ ਲਾਵੇ ਤੇ ਮਾਨਤਾਨ ਕਰ ਦੋਗੇ ਸਾਰੀਆਂ ਚੋਂ ਹੀ।
ਫੋਨ ਲਾਵੇ ਮਾਨਤਾਨ ਕਰ ਦਾਂਗੇ, ਬਾਕੀ ਜ਼ਿਆਦਾ ਨਹੀਂ ਭਾਈ, ਥੋੜਾ ਥੋੜਾ ਮਾਨਤਾਨ ਹੋਣਾ ਵਾ। ਮੁੱਲ ਵੀ ਆਪਾਂ ਕਿੰਨੇ ਕੁ ਪਾਏ ਆ।
ਠੀਕ ਆ, ਠੀਕ ਆ, ਠੀਕ ਆ ਵੀਰ ਜੀ। ਬਾਕੀ ਇਹ ਆ ਕਿ ਆਪਣੇ ਇੱਥੇ ਆ ਕੇ ਵੇਖ ਚਾਖ ਕੇ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।